ਆਹ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਹੁੰਦਾ ਈਲੂ ਈਲੂ, ਮੁਕਾਬਲਾ ਤਕੜਾ ਕਬੱਡੀ। ਮੂਣਕਾਂ ਪਾਤੜਾਂ ਤੋਂ ਜਾਂਦੇ ਆ, ਨਿਰਵਾਣਾ ਉਚਾਣਾ ਜੀਂਦ ਵਾਲੇ ਪਾਸੇ, ਉੱਥੇ ਪਿੰਡ ਹੈ ਚੱਠਾ ਗੋਬਿੰਦਪੁਰ। ਗਗਨਦੀਪ ਸਿੰਘ ਨਾਮ ਹੈ, ਇਹਨੂੰ ਦੁੱਲਾ ਕਹਿੰਦੇ, ਸ਼ੀਲੂ ਦੇ ਨਾਲ ਮੁਕਾਬਲਾ। ਆਹ ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਹੁੰਦਾ ਈਲੂ ਈਲੂ, ਮੁਕਾਬਲਾ ਤਕੜਾ ਕਬੱਡੀ, ਬੱਲੇ ਸੱਜੇ ਖੱਬੇ, ਖੱਬੇ ਸੱਜੇ,
ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ।
ਇੰਦਰ ਜੀ, ਇੰਦਰ ਇੱਕ ਸਾਊਂਡ ਵਾਲਾ, ਇੱਕ ਇੰਦਰ ਕਦੀ ਮੀਂਹ ਪਾਉਂਦਾ, ਕਦੀ ਧੁੱਪ ਲਾਉਂਦਾ। ਸੋ ਇੰਦਰ ਜੀ ਮਿਹਰਬਾਨੀ ਕਰਕੇ, ਅੱਜ ਇੰਦਰ ਸਾਊਂਡ ਵਾਲੇ ਦਾ ਵੀ ਐਡਾ ਹੀ ਰੁਤਬਾ ਬਣ ਗਿਆ ਵੀ ਸਾਊਂਡ ਮਿਹਰਬਾਨੀ ਕਰਕੇ ਉਹ ਜਲਦੀ ਕਰ ਦੇ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ, ਬੱਲੇ ਬੱਲੇ, ਅੰਬੇ ਦੀ ਪਈ ਹੋਈ ਕਬੱਡੀ ਤੇ golden boy, golden boy, golden boy. ਆਓ ਚਿੱਤਪਾਲ ਇਧਰਲੇ ਪਾਸੇ ਜੱਗਾ, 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 ਜੱਗਾ। ਆਹ ਚਿੱਤਪਾਲ ਦਾ ਕਜ਼ਨ ਬ੍ਰਦਰ ਹੈ, ਟਾਪਰ ਕਬੱਡੀ ਖਿਡਾਰੀ, ਲੱਗਦਾ ਜੱਫਾ। ਇਹ ਹੈ golden boy, golden boy professor.
ਅੰਦਰ ਸਮਰਾ ਤੇ ਨੀਟਾ ਜੰਮੂ ਜੀ ਹੋਣਾਂ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਗਈ ਆ $500 ਲੱਗਿਆ ਹੋਇਆ ਹੈ। ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟਾਪਰ ਇਸ ਵੇਲੇ। ਆਓ ਲੱਗ ਗਿਆ ਜੱਫਾ, ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ। ਮੈਨੂੰ ਲੱਗਦਾ ਵੀ ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ, ਚਿੱਟੀ ਵਾਲਾ ਹੈ। ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ, ਇਹਨੂੰ ਚਿੱਟੀ ਵਾਲਾ ਜੱਗਾ ਕਹਿੰਦੇ ਆ। 500।
ਜੱਗਾ, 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 ਜੱਗਾ। ਹਾ, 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 ਹਾ।
ਵਾਹ।
ਜਿਹੜਾ ਹੋਲਡ ਪੁਆਇੰਟ ਸੀਗਾ ਉਹ ਮਾਨਕੀ ਦੇ ਗੋਪੀ ਨੂੰ ਦਿੱਤਾ ਗਿਆ। ਟੈਕਨੀਕਲ ਕਮੇਟੀ ਫੈਸਲਾ ਕਰ ਰਹੀ ਹੈ, ਉਹ ਨੰਬਰ ਨਿਊਜ਼ੀਲੈਂਡ ਦੀ ਟੀਮ ਦਾ ਹੈ। ਲਓ ਟੌਪ ਦਾ ਮੈਚ।
ਲਓ ਅਗਲੀ ਕਬੱਡੀ ਬਾਈ, ਇੰਨੀ ਕੁ ਜਗ੍ਹਾ ਛੱਡ ਦਿਓ, ਇੰਨੀ ਕੁ ਜਗ੍ਹਾ ਛੱਡ ਦਿਓ, ਇੰਦਰ ਟਿਕਾ ਦੇ ਜਿੱਥੇ ਟਿਕਦਾ। ਉਹ ਕਬੱਡੀ ਪੈ ਗਈ ਇਸ ਸਮੇਂ ਗਗਨਦੀਪ ਸਿੰਘ ਦੁੱਲੇ ਦੀ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਸ਼ੀਲੂ ਵਨ ਮੈਨ ਆਰਮੀ, ਸ਼ੀਲੂ ਦੀ ਟੱਕਰ ਗਗਨ ਦੇ ਨਾਲ। ਇੰਡੀਆ ਤੇ ਨਿਊਜ਼ੀਲੈਂਡ ਦੀ ਟੱਕਰ, ਕੈਮਰੇ ਫੋਕਸ, ਮੁੰਡਾ ਭੱਜ ਤੁਰਿਆ ਤਾੜੀ ਬਾਰੇ।
ਆਓ ਸਾਹਮਣੇ ਕਹਿੰਦੇ ਤਾੜੀ ਵੱਜੀ ਆ, ਤਾੜੀ ਵੱਜੀ ਆ ਕਿ ਬੈਲੀ ਭੱਜ ਤੁਰਿਆ ਜੀਤੇ ਮੌੜ ਦਾ ਪੰਗਾ ਪਾ ਕੇ, ਕਿ ਸਿੰਘ ਫਸ ਕੇ।
ਕਬੱਡੀ ਪਾਉਣ ਦੇ ਲਈ ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ। ਉਧਰ ਕਾਂਗੇ ਵਾਲਾ ਵੀ ਐਨ ਇੱਕ ਕੰਨੀ ਤੇ ਤਿਆਰੀ ਖਿੱਚ ਚੁੱਕਿਆ ਗੋਪੀ ਮਾਨਕੀ ਦੇ ਨਾਲ। ਉਹ ਦੇਖੇ ਕੰਨੀ ਤੇ ਸ਼ੀਲੂ ਆ, ਉਹ ਚਾਰ ਨੇ, ਚਾਰਾਂ ਦੇ ਵਿੱਚੋਂ ਫੇਰ ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ, ਟੱਕਰ ਸ਼ੀਲੂ ਤੇ ਦੁੱਲੇ ਦੀ। ਟਾਕਾ ਨੀਨੀ ਗੁਰੂ ਘਰ ਦਾ ਖੇਡ ਮੈਦਾਨ ਗੂੰਜ ਉੱਠਿਆ।
ਆਓ ਕਰਾ ਗਿਆ, ਆਓ ਕਰਾ ਗਿਆ ਸਿਰਾ, ਆਓ ਕਰਾ ਗਿਆ ਸਿਰਾ। ਇਹ ਕੌਣ ਆ? ਇਹ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਸ਼ੀਲੂ ਆ ਕਹਿੰਦੇ ਹਰਿਆਣੇ ਦਾ, ਇਹ ਆ ਪਰ ਨੰਬਰ।